ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਰਾਗ ਭੈਰੋਂ ਮਹਲਾ ਪੰਜਵਾਂ, ਪੜਤਾਲ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪ੍ਰਤਪਾਲ ਪ੍ਰਭ ਕਿਰਪਾਲ ਕਵਣ ਗੁਣ ਗਣੀ, ਅਨਿਕ ਰੰਗ ਬਹੁਤ ਰੰਗ ਸਰਬ ਕੋ ਧਣੀ। ਰਹਾਉ। ਅਨਿਕ ਗਿਆਨ ਅਨਿਕ ਧਿਆਨ ਅਨਿਕ ਜਾਪ ਜਪ ਤਾਪ, ਅਨਿਕ ਗੁਣਿੰਤ ਧੁਨਿੰਤ ਲਲਿਤ ਅਨਿਕ ਧਾਰ ਮੁਨੀ। ਅਨਿਕ ਨਾਦ ਅਨਿਕ ਬਾਜ ਨਿਮਖ ਨਿਮਖ ਅਨਿਕ ਸੁਆਦ, ਅਨਿਕ ਦੋਖ ਅਨਿਕ ਰੋਗ ਮਿਟੈ ਜਸ ਸੁਨੀ। ਨਾਨਕ ਸੇਵ ਅਪਾਰ ਦੇਵ ਤਟੈ ਖਟੈ ਬਰਤ ਪੂਜਾ, ਗਵਨ ਭਵਨ ਜਾਤਰ ਕਰਨ ਸਗਲ ਫਲ ਪੁਨੀ। ਭੈਰੋਂ ਅਸ਼ਟਪਦੀਆਂ ਮਹਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਤਮ ਮੈਂ ਰਾਮ, ਰਾਮ ਮੈਂ ਆਤਮ, ਚੀਨਸ ਗੁਰ ਵਿਚਾਰਾ। ਅੰਮ੍ਰਿਤ ਬਾਣੀ ਸ਼ਬਦ ਪਛਾਣੀ, ਦੁਖ ਕਾਟੈ ਹਉ ਮਾਰਾ। ਨਾਨਕ ਹਉਮੈ ਰੋਗ ਬੁਰੇ, ਜਾ ਦੇਖਾਂ ਤੈ ਏਕਾਂ ਬੇਦਨ, ਆਪੇ ਬਖਸ਼ੈ ਸ਼ਬਦ ਧੁਰੇ। ਰਹਾਉ। ਆਪੇ ਪਰਖੇ ਪਰਖਣਹਾਰੈ, ਬਹੁਰ ਸੁਲਾਕ ਨ ਹੋਈ। ਜਿਨ ਕੋ ਨਦਰ ਭਈ ਗੁਰ ਮੇਲੇ, ਪ੍ਰਭ ਭਾਣਾ ਸੱਚ ਸੋਈ। ਪਉਣ ਪਾਣੀ ਬੈਸੰਤਰ ਰੋਗੀ, ਰੋਗੀ ਧਰਤ ਸੁਭੋਗੀ। ਮਾਤ ਪਿਤਾ ਮਾਇਆ ਦੇਹ ਸੇ ਰੋਗੀ, ਰੋਗੀ ਕੁਟੰਬ ਸੰਜੋਗੀ। ਰੋਗੀ ਬ੍ਰਹਮਾ ਬਿਸ਼ਨ ਸਰੁਦਰਾ, ਰੋਗੀ ਸਗਲ ਸੰਸਾਰਾ। ਹਰ ਪਦ ਚੀਨ ਭਏ ਸੇ ਮੁਕਤੇ, ਗੁਰ ਕਾ ਸ਼ਬਦ ਵਿਚਾਰਾ। ਰੋਗੀ ਸਾਤ ਸਮੁੰਦ ਸਨੰਦੀਆ, ਖੰਡ ਪਤਾਲ ਸੇ ਰੋਗ ਪਰੇ। ਹਰ ਕੇ ਲੋਗ ਸੇ ਸਾਚ ਸੁਹੇਲੇ, ਸਰਬੀ ਥਾਈ ਨਦਰ ਕਰੇ। ਰੋਗੀ ਖਟ ਦਰਸ਼ਨ ਭੇਖ ਧਾਰੀ, ਨਾਨਾ ਹਠੀ ਅਨੇਕਾਂ। ਵੇਦ ਕਤੇਬ ਕਰੈ ਕਹਿ ਬਪਰੇ, ਨਹਿ ਬੂਝੈ ਇਕ ਏਕਾ। ਮਿੱਠ ਰਸ ਖਾਏ ਸੋ ਰੋਗ ਭਰੀਜੈ, ਕੰਦ ਮੂਲ ਸੁਖ ਨਾਹੀ। ਨਾਮ ਵਿਸਾਰ ਚਲੈ ਅਨਮਾਰਗ, ਅੰਤ ਕਾਲ ਪਛਤਾਹੀ। ਤੀਰਥ ਭਰਮੈ ਰੋਗ ਨ ਛੂਟਸ, ਪੜਿਆ ਬਾਦ ਵਿਬਾਦ ਭਇਆ। ਦੁਬਿਧਾ ਰੋਗ ਸੋ ਅਧਿਕ ਵਢੇਰਾ, ਮਾਇਆ ਕਾ ਮੁਹਤਾਜ ਭਇਆ।
ਗੁਰਮੁਖ ਸਾਚਾ ਸ਼ਬਦ ਸਲਾਹੈ, ਮਨ ਸਾਚਾ ਤਿਸ ਰੋਗ ਗਿਆ। ਨਾਨਕ ਹਰਿ ਜਨ ਅਨਦਿਨ ਨਿਰਮਲ, ਜਿਨ ਕੋ ਕਰਮ ਨਿਸ਼ਾਨ ਪਿਆ। ਭੈਰੋ ਮਹਲਾ ਤੀਜਾ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਤਿਨ ਕਰਤੈ ਇਕ ਚਲਤ ਉਪਾਇਆ, ਅਨਹਦ ਬਾਣੀ ਸ਼ਬਦ ਸੁਣਾਇਆ। ਮਨਮੁਖ ਭੂਲੇ ਗੁਰਮੁਖ ਬੁਝਾਇਆ, ਕਾਰਨ ਕਰਤਾ ਕਰਦਾ ਆਇਆ। ਗੁਰ ਕਾ ਸ਼ਬਦ ਮੇਰੇ ਅੰਤਰ ਧਿਆਨ, ਹਉ ਕਬਹੂ ਨ ਛੋਡਉ ਹਰਿ ਕਾ ਨਾਮ। ਰਹਾਉ। ਪਿਤਾ ਪ੍ਰਹਿਲਾਦ ਪੜਨ ਪਠਾਇਆ, ਲੈ ਪਾਟੀ ਪਾਂਧੇ ਲੈ ਆਇਆ। ਨਾਮ ਬਿਨਾ ਨਹਿ ਪੜੋ ਅਚਾਰ, ਮੇਰੀ ਪਟੀਆ ਲਿਖ ਦੇਹੋ ਗੋਬਿੰਦ ਮੁਰਾਰ। ਪੁੱਤਰ ਪ੍ਰਹਿਲਾਦ ਸਿਉ ਕਹਿਆ ਮਾਏ, ਪਰ ਬਿਰਤ ਨਾ ਪੜੋ ਰਹੀ ਸਮਝਾਏ। ਨਿਰਭਉ ਦਾਤਾ ਹਰਿ ਜੀਉ ਮੇਰੇ ਨਾਲ, ਜੇ ਹਰਿ ਛੋਡਉ ਤਉ ਕੁਲ ਲਾਗੈ ਗਾਲ। ਪ੍ਰਹਿਲਾਦ ਸਭ ਚਾਟੜੇ ਬਿਗਾਰੇ, ਹਮਾਰਾ ਕਿਹਾ ਨ ਸੁਣੈ ਆਪਣੇ ਕਾਰਜ ਸਵਾਰੇ। ਸਭ ਨਗਰੀ ਮੈਂ ਭਗਤ ਦ੍ਰਿੜਾਈ, ਦੁਸ਼ਟ ਸਭਾ ਕਾ ਕਿਛ ਨਾ ਵਸਾਈ। ਸੰਢੈ ਮਰਕੈ ਕੀ ਪੁਕਾਰ, ਸਭੇ ਦੈਤ ਰਹੇ ਝਖ ਮਾਰ। ਭਗਤ ਜਨਾ ਕੀ ਪਤ ਰਾਖੈ ਸੋਈ, ਕੀਤੇ ਕੈ ਕਹਿਐ ਕਿਆ ਹੋਈ। ਕਿਰਤ ਸੰਜੋਗੀ ਦੈਂਤ ਰਾਜ ਚਲਾਇਆ, ਹਰਿ ਨਾ ਬੂਝੈ ਤਿਨ ਆਪ ਭੁਲਾਇਆ। ਪੁੱਤਰ ਪ੍ਰਹਿਲਾਦ ਸਿਉ ਵਾਦ ਰਚਾਇਆ, ਅੰਧਾ ਨਾ ਬੂਝੈ ਕਾਲ ਨੇੜੈ ਆਇਆ। ਪ੍ਰਹਿਲਾਦ ਕੋਠੇ ਵਿੱਚ ਰਾਖਿਆ, ਬਾਹਰ ਦੀਆ ਤਾਲਾ। ਨਿਰਭਉ ਬਾਲਕ ਮੂਲ ਨ ਡਰਹੀ, ਮੇਰੇ ਅੰਤਰ ਗੁਰ ਗੋਪਾਲਾ। ਕੀਤਾ ਹੋਵੈ ਸ਼ਰੀਕੀ ਕਰੈ, ਅਣਹੋਂਦਾ ਨਾਉ ਧਰਾਇਆ। ਜੋ ਧੁਰ ਲੇਖਿਆ ਸੋ ਆਏ ਪਹੁਤਾ, ਜਨ ਸਿਉ ਵਾਦ ਰਚਾਇਆ। ਪਿਤਾ ਪ੍ਰਹਿਲਾਦ ਸਿਉ ਗੁਰਜ ਉਠਾਈ, ਕਹਾਂ ਤੁਮਾਰਾ ਜਗਦੀਸ਼ ਗੁਸਾਈ। ਜਗ ਜੀਵਨ ਦਾਤਾ ਅੰਤ ਸਖਾਈ, ਜਾ ਦੇਖਾਂ ਤੈ ਰਹਿਆ ਸਮਾਈ। ਥੰਮ ਉਪਾੜ ਹਰਿ ਆਪ ਦਿਖਾਇਆ, ਅਹੰਕਾਰੀ ਦੈਤ ਮਾਰ ਪਚਾਇਆ। ਭਗਤਾ ਮਨ ਆਨੰਦ ਵਜੀ ਵਧਾਈ, ਆਪਣੇ ਸੇਵਕ ਕੋ ਦੇ ਵਡਿਆਈ। ਜੰਮਣ ਮਰਨਾ ਮੋਹ ਉਪਾਇਆ, ਆਵਣ ਜਾਣਾ ਕਰਤੈ ਲਿਖ ਪਾਇਆ। ਪ੍ਰਹਿਲਾਦ ਕੈ ਕਾਰਜ ਹਰਿ ਆਪ ਦਿਖਾਇਆ, ਭਗਤਾਂ ਕਾ ਬੋਲ ਆਗੈ ਆਇਆ। ਦੇਵ ਕੁਲੀ ਲਖਮੀ ਕੋ ਕਰੈ ਜੈਕਾਰ, ਮਾਤਾ ਨਰਸਿੰਘ ਕਾ ਰੂਪ ਨਿਵਾਰ। ਲਖਮੀ ਭਉ ਕਰੈ ਨਾ ਸਾਕੈ ਜਾਏ, ਪ੍ਰਹਿਲਾਦ ਜਨ ਚਰਨੀ ਲਾਗਾ ਆਏ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਰਾਜ ਮਾਲ ਝੂਠੀ ਸਭ ਮਾਇਆ। ਲੋਭੀ ਨਰ ਰਹੇ ਲਪਟਾਏ, ਹਰ ਕੇ ਨਾਮ ਬਿਨ ਦਰਗਾਹ ਮਿਲੈ ਸਜਾਏ। ਕਹਿ ਨਾਨਕ ਸਭ ਕੋ ਕਰੇ ਕਰਾਇਆ, ਸੇ ਪ੍ਰਵਾਨ ਜਿਨੀ ਹਰ ਸਿਉ ਚਿਤ ਲਾਇਆ। ਭਗਤਾਂ ਕਾ ਅੰਗੀਕਾਰ ਕਰਦਾ ਆਇਆ, ਕਰਤੈ ਆਪਣਾ ਰੂਪ ਦਿਖਾਇਆ। ਭੈਰੋ ਮਹਿਲਾ ਤੀਜਾ। ਗੁਰ ਸੇਵਾ ਤੇ ਅੰਮ੍ਰਿਤ ਫਲ ਪਾਇਆ, ਹਉਮੈ ਤ੍ਰਿਸ਼ਨ ਬੁਝਾਈ। ਹਰ ਕਾ ਨਾਮ ਹਿਰਦੈ ਮਨ ਵਸਿਆ, ਮਨਸਾ ਮਨੈ ਸਮਾਈ। ਹਰ ਜੀਉ ਕਿਰਪਾ ਕਰੋ ਮੇਰੇ ਪਿਆਰੇ, ਅਨੰਦਿਨ ਹਰ ਗੁਣ ਦੀਨ ਜਨ ਮੰਗੈ, ਗੁਰ ਕੈ ਸ਼ਬਦ ਉਧਾਰੇ। ਰਹਾਉ। ਸੰਤ ਜਨਾ ਕੋ ਜਮ ਜੋਹ ਨ ਸਾਕੈ, ਰਤੀ ਅੰਚ ਦੂਖ ਨ ਲਾਈ। ਆਪ ਤਰੈ ਸਗਲੇ ਕੁਲ ਤਾਰੈ, ਜੋ ਤੇਰੀ ਸ਼ਰਨਾਈ। ਭਗਤਾਂ ਕੀ ਪੈਜ ਰਖੈ ਤੂੰ ਆਪੇ, ਇਹ ਤੇਰੀ ਵਡਿਆਈ। ਜਨਮ ਜਨਮ ਕੇ ਕਿਲਵਿਖ ਦੁਖ ਕਾਟੈ, ਦੁਬਿਧਾ ਰਤੀ ਨ ਰਾਈ। ਹਮ ਮੂੜ ਮੁਗਧ ਕਿਛ ਬੂਝੈ ਨਾਹੀ, ਤੂੰ ਆਪੇ ਦੇਹ ਬੁਝਾਈ। ਜੋ ਤੁਧ ਭਾਵੈ ਸੋਈ ਕਰਸੀ, ਅਵਰ ਨ ਕਰਨਾ ਜਾਈ। ਜਗਤ ਉਪਾਈ ਤੁਧ ਧੰਦੈ ਲਾਇਆ, ਭੂੰਡੀ ਕਾਰ ਕਮਾਈ। ਜਨਮ ਪਦਾਰਥ ਜੂਐ ਹਾਰਿਆ, ਸ਼ਬਦੈ ਸੁਰਤ ਨ ਪਾਈ। ਮਨਮੁਖ ਮਰੈ ਤਿਨ ਕਿਛੂ ਨ ਸੂਝੈ, ਦੁਰਮਤਿ ਅਗਿਆਨ ਅੰਧਾਰਾ। ਭਵਜਲ ਪਾਰ ਨ ਪਾਵੈ ਕਬਹੀ, ਡੂਬ ਮੂਏ ਬਿਨ ਗੁਰ ਸਿਰ ਪਾਰਾ। ਸਾਚੈ ਸ਼ਬਦ ਰਤੇ ਜਨ ਸਾਚੇ, ਹਰ ਪ੍ਰਭ ਆਪ ਮਿਲਾਏ। ਗੁਰ ਕੀ ਬਾਣੀ ਸ਼ਬਦ ਪਛਾਤੀ, ਸਾਚ ਰਹੇ ਲਿਵ ਲਾਈ। ਤੂੰ ਆਪੇ ਨਿਰਮਲ ਤੇਰੇ ਜਨ ਹੈ ਨਿਰਮਲ, ਗੁਰ ਕੈ ਸ਼ਬਦ ਵਿਚਾਰੇ। ਨਾਨਕ ਤਿਨ ਕੈ ਸਦ ਬਲਿਹਾਰੈ, RAM ਨਾਮ ਉਰ ਧਾਰੇ। ਭੈਰੋ ਮਹਿਲਾ ਪੰਜਵਾਂ ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਿਸ ਨਾਮ ਹਿਰਦੈ ਸੋਈ ਵਡ ਰਾਜਾ, ਜਿਸ ਨਾਮ ਹਿਰਦੈ ਤਿਸ ਪੂਰੇ ਕਾਜਾ। ਜਿਸ ਨਾਮ ਹਿਰਦੈ ਤਿਨ ਕੋਟ ਧਨ ਪਾਏ, ਨਾਮ ਬਿਨਾ ਜਨਮ ਬਿਰਥਾ ਜਾਏ। ਤਿਸ ਸਲਾਹੀ ਜਿਸ ਹਰ ਧਨ ਰਾਸ, ਸੋ ਵਡਭਾਗੀ ਜਿਸ ਗੁਰ ਮਸਤਕ ਹਾਥ। ਰਹਾਉ। ਜਿਸ ਨਾਮ ਹਿਰਦੈ ਤਿਸ ਕੋਟ ਕਈ ਸੈਨਾ, ਜਿਸ ਨਾਮ ਹਿਰਦੈ ਤਿਸ ਸਹਿਜ ਸੁਖੈਨਾ। ਜਿਸ ਨਾਮ ਹਿਰਦੈ ਸੋ ਸੀਤਲ ਹੁਆ, ਨਾਮ ਬਿਨਾ ਧ੍ਰਿਗ ਜੀਵਨ ਮੂਆ। ਜਿਸ ਨਾਮ ਹਿਰਦੈ ਸੋ ਜੀਵਨ ਮੁਕਤਾ, ਜਿਸ ਨਾਮ ਹਿਰਦੈ ਤਿਸ ਸਭ ਕੀ ਜੁਗਤਾ। ਜਿਸ ਨਾਮ ਹਿਰਦੈ ਤਿਨ ਨੌ ਨਿਧ ਪਾਈ, ਨਾਮ ਬਿਨਾ ਭ੍ਰਮ ਆਵੈ ਜਾਈ। ਜਿਸ ਨਾਮ ਹਿਰਦੈ ਸੋ ਬੇਪਰਵਾਹਾ, ਜਿਸ ਨਾਮ ਹਿਰਦੈ ਤਿਸ ਸਦ ਹੀ ਲਾਹਾ। ਜਿਸ ਨਾਮ ਹਿਰਦੈ ਤਿਸ ਸਵੱਡ ਪਰਵਾਰ, ਨਾਮ ਬਿਨਾ ਮਨਮੁਖ ਗਾਵਾਰਾ। ਜਿਸ ਨਾਮ ਹਿਰਦੈ ਤਿਸ ਵੱਡ ਪਰਵਾਰਾ, ਨਾਮ ਬਿਨਾ ਮਨਮੁਖ ਗਾਵਾਰਾ। ਜਿਸ ਨਾਮ ਹਿਰਦੈ ਤਿਸ ਨਿਹਚਲ ਆਸਨ, ਜਿਸ ਨਾਮ ਹਿਰਦੈ ਤਿਸ ਤਖਤ ਨਿਵਾਸਨ। ਜਿਸ ਨਾਮ ਹਿਰਦੈ ਸੋ ਸਾਚਾ ਸ਼ਾਹ, ਨਾਮਹੀਨ ਨਾਹੀ ਪਤ ਵਿਸਾਹ। ਜਿਸ ਨਾਮ ਹਿਰਦੈ ਸੋ ਸਭ ਮੈ ਜਾਤਾ, ਜਿਸ ਨਾਮ ਹਿਰਦੈ ਸੋ ਪੁਰਖ ਵਿਧਾਤਾ। ਜਿਸ ਨਾਮ ਹਿਰਦੈ ਸੋ ਸਭ ਤੇ ਊਚਾ, ਨਾਮ ਬਿਨਾ ਭ੍ਰਮ ਜੋਨੀ ਮੂਚਾ। ਜਿਸ ਨਾਮ ਹਿਰਦੈ ਤਿਸ ਪ੍ਰਗਟ ਪਹਾਰਾ, ਜਿਸ ਨਾਮ ਹਿਰਦੈ ਤਿਸ ਮਿਟਿਆ ਅੰਧਾਰਾ। ਜਿਸ ਨਾਮ ਹਿਰਦੈ ਸੋ ਪੁਰਖ ਪਰਵਾਨ, ਨਾਮ ਬਿਨਾ ਫਿਰ ਆਵਣ ਜਾਣ। ਤਿਨ ਨਾਮ ਪਾਇਆ ਜਿਸ ਭਇਓ ਕਿਰਪਾਲ, ਸਾਧ ਸੰਗਤ ਮੈਂ ਬਸੀ, ਸਾਧ ਸੰਗਤ ਮੈਂ ਲਖੇ ਗੋਪਾਲ। ਆਵਣ ਜਾਣ ਰਹੇ ਸੁਖ ਪਾਇਆ, ਕਉ ਨਾਨਕ ਤਤੈ ਤਤ ਮਿਲਾਇਆ। ਭੈਰੋਂ ਮਹਿਲਾ ਪੰਜਵਾਂ। ਕੋਟ ਬਿਸ਼ਨ ਕੀਨੇ ਅਵਤਾਰ, ਕੋਟ ਬ੍ਰਹਮੰਡ ਜਾ ਕੇ ਧਰਮਸਾਲ। ਕੋਟ ਮਹੇਸ਼ ਉਪਾਈ ਸਮਾਈ, ਕੋਟ ਬ੍ਰਹਮੇ ਜਗ ਸਾਜਣ ਲਾਏ। ਐਸੋ ਧਣੀ ਗੋਵਿੰਦ ਹਮਾਰਾ, ਵਰਨ ਨ ਸਕਉ ਗੁਣ ਵਿਸਥਾਰਾ। ਰਹਾਉ। ਕੋਟ ਮਾਇਆ ਜਾ ਕੈ ਸੇਵਕਾਈ, ਕੋਟ ਜੀ ਜਾ ਕੀ ਸਹਿਜਾਈ। ਕੋਟ ਉਪਾਰਜਨਾ ਤੇਰੈ ਅੰਗ, ਕੋਟ ਭਗਤ ਬਸਤ ਹਰ ਸੰਗ। ਕੋਟ ਛਤਰਪਤ ਕਰਤ ਨਮਸਕਾਰ, ਕੋਟ ਇੰਦਰ ਠਾਢੇ ਹੈ ਦੁਆਰ। ਕੋਟ ਬੈਕੁੰਠ ਜਾ ਕੀ ਦ੍ਰਿਸ਼ਟੀ ਮਾਹੇ, ਕੋਟ ਨਾਮ ਜਾ ਕੀ ਕੀਮਤ ਨਾਹੇ। ਕੋਟ ਪੂਰੀਅਤ ਹੈ ਜਾ ਕੈ ਨਾਦ, ਕੋਟ ਅਖਾਰੇ ਚਲਤ ਬਿਸਮਾਦ। ਕੋਟ ਸਕਤ ਸਿਵ ਆਗਿਆਕਾਰ, ਕੋਟ ਜੀ ਦੇਵੈ ਆਧਾਰ। ਕੋਟ ਤੀਰਥ ਜਾ ਕੇ ਚਰਨ ਮਝਾਰ, ਕੋਟ ਪਵਿੱਤਰ ਜਪਤ ਨਾਮ ਚਾਰ। ਕੋਟ ਪੁਜਾਰੀ ਕਰਤੇ ਪੂਜਾ, ਕੋਟ ਵਿਸਥਾਰਨ ਅਵਰ ਨ ਦੂਜਾ। ਕੋਟ ਮਹਿਮਾ ਜਾ ਕੀ ਨਿਰਮਲ ਹੰਸ, ਕੋਟ ਉਸਤਤ ਜਾ ਕੀ ਕਰਤ ਬ੍ਰਹਮੰਸ। ਕੋਟ ਪਰਲੋ ਓਪਤ ਨਿਮਖ ਮਾਹੇ, ਕੋਟ ਗੁਣਾ ਤੇਰੇ ਗਣੇ ਨਾ ਜਾਹੇ। ਕੋਟ ਗਿਆਨੀ ਕਥੈ ਗਿਆਨ, ਕੋਟ ਧਿਆਨੀ ਧਰਤ ਧਿਆਨ। ਕੋਟ ਤਪੀਸਰ ਤਪ ਹੀ ਕਰਤੇ, ਕੋਟ ਮੁਨੀਸਰ ਮੁਨ ਮਹਿ ਰਹਤੇ।
ਅਵਿਗਤ ਨਾਥ ਅਗੋਚਰ ਸੁਆਮੀ, ਪੂਰ ਰਹਿਆ ਘਟ ਅੰਤਰ ਜਾਮੀ। ਜਤ ਕਤ ਦੇਖੋ ਤੇਰਾ ਵਾਸਾ, ਨਾਨਕ ਕਉ ਗੁਰ ਕੀਓ ਪਰਗਾਸਾ। ਭੈਰੋਂ ਮਹਿਲਾ ਪੰਜਵਾਂ। ਸਤਿਗੁਰ ਮੋਕੋ ਕੀਨੋ ਦਾਨ, ਅਮੋਲ ਰਤਨ ਸਹਿਜ ਬਿਨੋਦ ਚੋਜ ਅਨੰਤਾ। ਨਾਨਕ ਕਉ ਪ੍ਰਭ ਮਿਲਿਓ ਅਚਿੰਤਾ। ਕਹੁ ਨਾਨਕ ਕੀਰਤ ਹਰ ਸਾਚੀ, ਬਹੁਰ ਬਹੁਰ ਤਿਸ ਸੰਗ ਮਨ ਰਾਚੀ। ਰਹਾਉ। ਅਚਿੰਤ ਹਮਾਰੈ ਭੋਜਨ ਭਾਉ, ਅਚਿੰਤ ਹਮਾਰੈ ਲੀਚੈ ਨਾਉ। ਅਚਿੰਤ ਹਮਾਰੈ ਸ਼ਬਦ ਉਦਾਰ, ਅਚਿੰਤ ਹਮਾਰੈ ਪਰੇ ਭੰਡਾਰ। ਅਚਿੰਤ ਹਮਾਰੈ ਕਾਰਜ ਪੂਰੇ, ਅਚਿੰਤ ਹਮਾਰੈ ਲਥੇ ਵਿਸੂਰੇ। ਅਚਿੰਤ ਹਮਾਰੈ ਬੈਰੀ ਮੀਤਾ, ਅਚਿੰਤੋ ਹੀ ਇਹ ਮਨ ਵਸ ਕੀਤਾ। ਅਚਿੰਤ ਪ੍ਰਭੂ ਹਮ ਕੀਆ ਦਿਲਾਸਾ, ਅਚਿੰਤ ਹਮਾਰੀ ਪੂਰਨ ਆਸਾ। ਅਚਿੰਤ ਹਮਾ ਕਉ ਸਗਲ ਸਿਧਾਂਤ, ਅਚਿੰਤ ਹਮ ਕਉ ਗੁਰ ਦੀਨੋ ਮੰਤ। ਅਚਿੰਤ ਹਮਾਰੇ ਬਿਨਸੇ ਬੈਰ, ਅਚਿੰਤ ਹਮਾਰੇ ਮਿਟੇ ਅੰਧੇਰ। ਅਚਿੰਤੋ ਹੀ ਮਨ ਕੀਰਤਨ ਮੀਠਾ, ਅਚਿੰਤੋ ਹੀ ਪ੍ਰਭ ਘਟ ਘਟ ਡੀਠਾ। ਅਚਿੰਤ ਮਿਟਿਓ ਹੈ ਸਗਲੋ ਭਰਮਾ, ਅਚਿੰਤ ਵਸਿਓ ਮਨ ਸੁਖ ਬਿਸਰਾਮਾ। ਅਚਿੰਤ ਹਮਾਰੈ ਅਨਹਤ ਵਾਜੈ, ਅਚਿੰਤ ਹਮਾਰੈ ਗੋਵਿੰਦ ਗਾਜੈ। ਅਚਿੰਤ ਹਮਾਰੈ ਮਨ ਪਤੀਆਨਾ, ਨਿਹਚਲ ਧਨੀ ਅਚਿੰਤ ਪਛਾਨਾ। ਅਚਿੰਤੋ ਉਪਜਿਓ ਸਗਲ ਬਿਬੇਕਾ, ਅਚਿੰਤ ਚਰੀ ਹੱਥ ਹਰ ਹਰ ਟੇਕਾ। ਅਚਿੰਤ ਪ੍ਰਭੂ ਤੁਰ ਲਿਖਿਆ ਲੇਖ, ਅਚਿੰਤ ਮਿਲਿਓ ਪ੍ਰਭ ਠਾਕੁਰ ਏਕ। ਚਿੰਤ ਅਚਿੰਤਾ ਸਗਲੀ ਗਈ, ਪ੍ਰਭ ਨਾਨਕ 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 ਮਈ। ਭੈਰੋਂ ਬਾਣੀ ਭਗਤਾਂ ਕੀ ਕਬੀਰ ਜੀਓ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਏ ਧਨ ਮੇਰੇ ਹਰ ਕੋ ਨਾਉ, ਗਾਂਠ ਨ ਬਾਂਧੋ ਵੇਚ ਨ ਖਾਉ। ਰਹਾਉ। ਨਾਉ ਮੇਰੇ ਖੇਤੀ ਨਾਉ ਮੇਰੇ ਬਾਰੀ, ਭਗਤ ਕਰਉ ਜਨ ਸ਼ਰਨ ਤੁਮਾਰੀ। ਨਾਉ ਮੇਰੇ ਮਾਇਆ ਨਾਉ ਮੇਰੇ ਪੂੰਜੀ, ਤੁਮੈ ਛੋੜ ਜਾਨੋ ਨਹੀਂ ਦੂਜੀ। ਨਾਉ ਮੇਰੇ ਬੰਧਿਪ ਨਾਉ ਮੇਰੇ ਭਾਈ, ਨਾਉ ਮੇਰੇ ਸੰਗ ਅੰਤ ਹੋਏ ਸਖਾਈ। ਮਾਇਆ ਮਹਿ ਜਿਸ ਰਖੈ ਉਦਾਸ, ਕਹੈ ਕਬੀਰ ਹਉ ਤਾ ਕੋ ਦਾਸ। ਨਾਂਗੇ ਆਵਣ ਨਾਂਗੇ ਜਾਣਾ, ਕੋਇ ਨ ਰਹੈ ਰਾਜਾ ਰਾਣਾ। ਰਾਮ ਰਾਜਾ ਨੌ ਨਿਧ ਮੇਰੈ, ਸੰਪੈ ਹੇਤ ਕਲਤ ਧਨ ਤੇਰੈ। ਰਹਾਉ। ਆਵਤ ਸੰਗ ਨ ਜਾਤ ਸੰਗਾਤੀ, ਕਹਾਂ ਭਇਓ ਦਰ ਬਾਂਧੇ ਹਾਥੀ। ਲੰਕਾ ਗੜ ਸੋਨੇ ਕਾ ਭਇਆ, ਮੂਰਖ ਰਾਵਨ ਕਿਆ ਲੈ ਗਿਆ। ਕਹੈ ਕਬੀਰ ਕਿਛ ਗੁਣ ਵਿਚਾਰ, ਚਲੇ ਜੁਆਰੀ ਦੋਏ ਹੱਥ ਚਾਰ। ਮੈਲਾ ਬ੍ਰਹਮਾ ਮੈਲਾ ਇੰਦ, ਰਵ ਮੈਲਾ ਮੈਲਾ ਹੈ ਚੰਦ। ਮੈਲਾ ਮਲਤਾ ਏ ਸੰਸਾਰ, ਇਕ ਹਰ ਨਿਰਮਲ ਜਾ ਕਾ ਅੰਤ ਨ ਪਾਰ। ਰਹਾਉ। ਮਹਿਲੇ ਬ੍ਰਹਮੰਡ ਸਾਏ ਕੈ ਈਸ, ਮੈਲੇ ਬ੍ਰਹਮੰਡਾਏ ਕੈ ਈਸ, ਮੈਲੇ ਨਿਸ ਬਾਸਰ ਦਿਨ ਤੀਸ। ਮੈਲਾ ਮੋਤੀ ਮੈਲਾ ਹੀਰ, ਮੈਲਾ ਪੌਣ ਪਾਵਕ ਅਰ ਨੀਰ। ਮੈਲੇ ਸ਼ਿਵ ਸ਼ੰਕਰਾ ਮਹੇਸ਼, ਮੈਲੇ ਸਿਧ ਸਾਧਕ ਅਰ ਭੇਖ। ਮੈਲੇ ਜੋਗੀ ਜੰਗਮ ਜਟਾ ਸਹੇਤ, ਮੈਲੀ ਕਾਇਆ ਹੰਸ ਸਮੇਤ। ਕਹੈ ਕਬੀਰ ਤੇ ਜਨ ਪਰਵਾਨ, ਨਿਰਮਲ ਤੇ ਜੋ ਰਾਮੈ ਜਾਨ। ਮਨ ਕਰ ਮੱਕਾ ਕਿਬਲਾ ਕਰ ਦੇਹੀ, ਬੋਲਨਹਾਰ ਪਰਮ ਗੁਰ ਏਹੀ। ਕਹੁ ਰੇ ਮੁੱਲਾ ਬਾਂਗ ਨਿਵਾਜ, ਏਕ ਮਸੀਤ ਦਸੈ ਦਰਵਾਜ। ਰਹਾਉ। ਬਿਸਮਲ ਤਾਮਸ ਭਰਮ ਕਥੂਰੀ, ਬਿਸਮਲ ਤਾਮਸ ਭਰਮ ਕਦੂਰੀ। ਭਾਖ ਲੇ ਪੰਚੈ ਹੋਏ ਸਬੂਰੀ। ਹਿੰਦੂ ਤੁਰਕ ਕਾ ਸਾਹਿਬ ਏਕ, ਕਹਾ ਕਰੇ ਮੁੱਲਾ ਕਹਾ ਕਰੈ ਸੇਖ। ਕਹੈ ਕਬੀਰ ਹਉ ਭਇਆ ਦੀਵਾਨਾ, ਮੁਸ ਮੁਸ ਮਨੁਆ ਸਹਿਜ ਸਮਾਨਾ। ਗੰਗਾ ਕੈ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਇ ਨਿਬਰੀ। ਬਿਗਰਿਓ ਕਬੀਰਾ RAM ਦੁਹਾਈ, ਸਾਚ ਭਇਓ ਅਨਿ ਕਤੈ ਨ ਜਾਈ। ਰਹਾਉ। ਚੰਦਨ ਕੈ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਇ ਨਿਬਰਿਓ। ਪਾਰਸ ਕੈ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਇ ਨਿਬਰਿਓ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੈ ਹੋਇ ਨਿਬਰਿਓ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਲੋ ਨਾ ਜਾਣਾ। ਜੋ ਹਉ ਬਉਰਾ ਤਉ ਰਾਮ ਤੋਰਾ, ਲੋਗ ਭਰਮ ਕੈ ਜਾਣੈ ਮੋਰਾ। ਰਹਾਉ। ਤੋਰੋ ਨਾ ਪਾਤੀ ਪੂਜੋ ਨਾ ਦੇਵਾ, ਰਾਮ ਭਗਤ ਬਿਨ ਨਿਹਫਲ ਸੇਵਾ। ਸਤਿਗੁਰ ਪੂਜੋ ਸਦਾ ਸਦ ਮਨਾਵੋ, ਐਸੀ ਸੇਵ ਦਰਗਾਹ ਸੁਖ ਪਾਵੋ। ਲੋਗ ਕਹੈ ਕਬੀਰ ਬਉਰਾਨਾ, ਕਬੀਰ ਕਾ ਮਰਮ ਰਾਮ ਪਹਿਚਾਨਾ। ਉਲਟ ਜਾਤ ਕੁਲ ਦੋਊ ਬਿਸਾਰੀ, ਸੁਨ ਸਹਿਜ ਮੈਂ ਬੁਣਤ ਹਮਾਰੀ। ਹਮਰਾ ਝਗਰਾ ਰਹਾ ਨ ਕੋਊ, ਪੰਡਿਤ ਮੁੱਲਾ ਛਾਡੇ ਦੋਊ। ਰਹਾਉ। ਬੁਨ ਬੁਨ ਆਪ ਆਪ ਪਹਿਰਾਵੋ, ਜਹ ਨਹੀਂ ਆਪ ਤਹਾਂ ਹੋਇ ਗਾਵੋ। ਪੰਡਤ ਮੁੱਲਾ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨ ਲੀਆ। ਹਿਰਦੈ ਇਖਲਾਸ ਨਿਰਖ ਲੇ ਮੀਰਾ, ਆਪ ਖੋਜ ਖੋਜ ਮਿਲੇ ਕਬੀਰਾ। ਨਿਰਧਨ ਆਦਰ ਕੋਈ ਨ ਦੇ, ਲਾਖ ਜਤਨ ਕਰੇ ਉਹ ਚਿਤ ਨ ਧਰੇ। ਰਹਾਉ। ਜੋ ਨਿਰਧਨ ਸਰਧਨ ਕੈ ਜਾਏ, ਆਗੇ ਬੈਠਾ ਪੀਠ ਫਿਰਾਏ। ਜੋ ਸਰਧਨ ਨਿਰਧਨ ਕੈ ਜਾਏ, ਦੀਆ ਆਦਰ ਲੀਆ ਬੁਲਾਏ। ਨਿਰਧਨ ਸਰਧਨ ਨਿਰਧਨ ਸਰਧਨ ਦੋਨੋ ਭਾਈ, ਪ੍ਰਭ ਕੀ ਕਲਾ ਨ ਮੇਟੀ ਜਾਈ। ਕਹੈ ਕਬੀਰ ਨਿਰਧਨ ਹੈ ਸੋਈ, ਜਾ ਕੇ ਹਿਰਦੈ ਨਾਮ ਨ ਹੋਈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰਿ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਏਈ ਲਾਉ। ਰਹਾਉ। ਜਬ ਲਗ ਜਰਾ ਜੋਰ ਨਹੀਂ ਆਇਆ, ਤਬ ਲਗ ਕਾਲ ਗ੍ਰਸੀ ਨਹੀਂ ਕਾਇਆ। ਜਬ ਲਗ ਬਿਕਲ ਭਈ ਨਹੀਂ ਬਾਨੀ, ਭਜ ਲੇਹ ਰੇ ਮਨ ਸਾਰੰਗ ਪਾਨੀ। ਅਬ ਨਾ ਭਜਸ ਭਜਸ ਕਬ ਭਾਈ, ਆਵੈ ਅੰਤ ਨ ਭਜਿਆ ਜਾਈ। ਜੋ ਕਿਛ ਕਰੈ ਸੋਈ ਅਬ ਸਾਰ, ਫਿਰ ਪਛਤਾਹੁ ਨ ਪਾਵੈ ਪਾਰ। ਸੋ ਸੇਵਕ ਜੋ ਲਾਇਆ ਸੇਵ, ਤਿਨ ਹੀ ਪਾਈ ਨਿਰੰਜਣ ਦੇਵ। ਗੁਰ ਮਿਲ ਤਾ ਕੇ ਖੁਲੇ ਕਪਾਟ, ਬੌਰ ਨ ਆਵੈ ਜੋਨੀ ਬਾਟ। ਏਹੀ ਤੇਰਾ ਅਉਸਰ ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਬਿਧ ਕਹਿਓ ਪੁਕਾਰ ਪੁਕਾਰ। ਸ਼ਿਵ ਕੀ ਪੁਰੀ ਬਸੈ ਬੁੱਧ ਸਾਰ, ਤਹਾਂ ਤੁਮ ਮਿਲ ਕੈ ਕਰੋ ਵਿਚਾਰ। ਈਤ ਊਤ ਕੀ ਸੋਝੀ ਪਰੈ, ਕੌਣ ਕਰਮ ਮੇਰਾ ਕਰ ਕਰ ਮਰੈ। ਨਿਜ ਪਦ ਊਪਰ ਲਾਗੋ ਧਿਆਨ, ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਰਹਾਉ। ਮੂਲ ਦੁਆਰੈ ਬੰਦਿਆ ਬੰਦ, ਰਵ ਊਪਰ ਗੈ ਰਾਖਿਆ ਚੰਦ। ਪੱਛਮ ਦੁਆਰੈ ਸੂਰਜ ਤਪੈ, ਮੇਰ ਡੰਡ ਸਿਰ ਊਪਰ ਬਸੈ। ਪਛਮ ਦੁਆਰੇ ਕੀ ਸਿਲ ਓੜ, ਤਿਹ ਸਿਲ ਊਪਰ ਖਿੜਕੀ ਔਰ। ਖਿੜਕੀ ਊਪਰ ਦਸਵਾਂ ਦੁਆਰ, ਕਹਿ ਕਬੀਰ ਤਾ ਕਾ ਅੰਤ ਨ ਪਾਰ। ਸੋ ਮੁੱਲਾ ਜੋ ਮਨ ਸਿਉ ਲਰੈ, ਗੁਰ ਉਪਦੇਸ਼ ਕਾਲ ਸਿਉ ਜੁਰੈ। ਆਦਿ ਪੁਰਖ ਕਾ ਮਰਦੈ ਮਾਨ, ਤਿਸ ਮੁੱਲਾ ਕੋ ਸਦਾ ਸਲਾਮ। ਹੈ ਹਜ਼ੂਰ ਕਤ ਦੂਰ ਬਤਾਵੋ, ਦੁੰਦਰ ਬਾਂਧੋ ਸੁੰਦਰ ਪਾਵੋ। ਰਹਾਉ। ਕਾਜੀ ਸੋ ਜੋ ਕਾਇਆ ਵਿਚਾਰੈ, ਕਾਇਆ ਕੀ ਅਗਨ ਬ੍ਰਹਮ ਪਰਜਾਰੈ। ਸੁਪਨੈ ਬਿੰਦ ਨ ਦੇਈ ਝਰਨਾ, ਤਿਸ ਕਾਜੀ ਕੋ ਜਰਾ ਨ ਮਰਨਾ। ਸੋ ਸੁਰਤਨ ਜੋ ਦੁਇ ਸਰ ਤਾਨੈ, ਬਾਹਰ ਜਾਤਾ ਭੀਤਰ ਆਨੈ। ਗਗਨ ਮੰਡਲ ਮੈਂ ਲਸ਼ਕਰ ਕਰੈ, ਸੋ ਸੁਲਤਾਨ ਛਤਰ ਸਿਰ ਧਰੈ। ਜੋਗੀ ਗੋਰਖ ਗੋਰਖ ਕਰੈ, ਹਿੰਦੂ ਰਾਮ ਨਾਮ ਉਚਰੈ। ਮੁਸਲਮਾਨ ਕਾ ਏਕ ਖੁਦਾਈ, ਕਬੀਰ ਕਾ ਸੁਆਮੀ ਰਹਿਆ ਸਮਾਈ। ਭੈਰੋਂ ਮਹਲਾ ਪੰਜਵਾਂ।
ਜੋ ਪਾਥਰ ਕੋ ਕਹਤੇ ਦੇਵ, ਤਾ ਕੀ ਬਿਰਥਾ ਹੋਵੈ ਸੇਵ। ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਘਾਲ ਅਜਾਈ ਜਾਏ। ਠਾਕੁਰ ਹਮਰਾ ਸਦ ਬੋਲੰਤਾ, ਸਰਬ ਜੀਆਂ ਕੋ ਪ੍ਰਭ ਦਾਨ ਦੇਤਾ। ਰਹਾਉ। ਅੰਤਰ ਦਿਓ ਨ ਜਾਣੈ ਅੰਧ, ਭਰਮ ਕਾ ਮੋਹਿਆ ਪਾਵੈ ਫੰਦ। ਭਰਮ ਕਾ ਮੋਹਿਆ ਪਾਵੈ ਫੰਦ। ਨਾ ਪਾਥਰ ਬੋਲੇ ਨਾ ਕਿਛ ਦੇ, ਫੋਕਟ ਕਰਮ ਨਿਹਫਲ ਹੈ ਸੇਵ। ਜੇ ਮਿਰਤਕ ਕਉ ਚੰਦਨ ਚੜਾਵੈ, ਉਸ ਤੇ ਕਹੋ ਕਵਨ ਫਲ ਪਾਵੈ। ਜੇ ਮਿਰਤਕ ਕੋ ਬਿਸਟਾ ਮਾਹਿ ਰੁਲਾਈ, ਤਾਂ ਮਿਰਤਕ ਕਾ ਕਿਆ ਘਟ ਜਾਈ। ਕਹਿਤ ਕਬੀਰ ਹਉ ਕਹਉ ਪੁਕਾਰ, ਸਮਝ ਦੇਖ ਸਾਕਤ ਗਾਵਾਰ। ਦੂਜੈ ਭਾਏ ਬਹੁਤ ਘਰ ਗਾਲੇ, RAM ਭਗਤ ਹੈ ਸਦਾ ਸੁਖਾਲੇ। ਕਹਿਤ ਕਬੀਰ ਹਉ ਕਹੂੰ ਪੁਕਾਰ, ਸਮਝ ਦੇਖ ਸਾਕਤ ਗਾਵਾਰ। ਦੂਜੈ ਭਾਏ ਬਹੁਤ ਘਰ ਗਾਲੇ, RAM ਭਗਤ ਹੈ ਸਦਾ ਸੁਖਾਲੇ। ਦੂਜੈ ਭਾਏ ਬਹੁਤ ਘਰ ਗਾਲੇ, RAM ਭਗਤ ਹੈ ਸਦਾ ਸੁਖਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।